ਰਾਮ ਕੋਇ ਖੁਦਾ।
ਹੋਏ ਕਿ ਮੈਂ ਸ਼ਾਇਦ ਬਾਹਰੀ ਕਰਮ ਕਰਕੇ, ਕਿ ਜਿੰਨੇ ਅਸੀਂ ਬਾਹਰ ਦੇ ਕਰਮ ਦਿਖਾਵੇ ਵਾਲੇ ਕਰਦੇ ਨਾ, ਸਰੀਰਕ ਵਾਲੇ, ਭਗਤਾਂ ਦੇ ਕੋਲੇ ਐਸਾ ਕੋਈ ਵੀ ਕਰਮ ਕਾਂਡ ਨਹੀਂ ਹੁੰਦਾ। ਉਹਨਾਂ ਦਾ ਬਾਹਰੀ ਦੁਨੀਆ ਦੇ ਨਾਲ, ਬਾਹਰੀ ਕਿਰਿਆ ਕਰਮ ਦੇ ਨਾਲ ਕੋਈ ਸੰਬੰਧ ਨਹੀਂ, ਸਭ ਕੁਝ ਅੰਦਰ ਹੀ ਹੈ। ਉਹਨਾਂ ਦੀ ਜੋ ਵੀ ਕਮਾਈ ਘਾਲਣਾ ਵਾ ਨਾ, ਅੰਦਰ ਵਾਸਤੇ ਹੈ। ਕਿਉਂ ਕਿ ਅੰਦਰ ਕਿਉਂ ਖੋਜ ਰਿਹਾ ਬਈ? ਅੰਦਰ ਕੀ ਹੈ? ਅੰਦਰ ਭਾਈ ਪਰਮਾਤਮਾ ਹੈ। ਹਰਮੰਦਰ ਇਹ ਸਰੀਰ ਹੈ ਕਿ ਸਰੀਰ ਦੇ ਅੰਦਰ ਹੀ ਪਰਮਾਤਮਾ ਪਈ। ਇੱਥੇ ਮਿਲਣਾ, ਇਸ ਨੇੜੇ ਵਾਲੇ ਨੂੰ ਮਿਲਣਾ, ਨਜ਼ਦੀਕ ਵਾਲੇ ਨੂੰ ਮਿਲਣਾ। ਜੇ ਘਰ ਵਾਲੇ ਨਾਲ ਤੇਰਾ ਨਾਤਾ ਨਹੀਂ ਹੈ ਨਾ, ਤੇ ਬਾਹਰ ਵੀ ਨਹੀਂ ਬਣਨਾ, ਜਿੱਥੇ ਮਰਜ਼ੀ ਦੌੜ ਲਾ। ਉਹ ਕੇਵਲ ਤੋਂ ਕੇਵਲ ਰੱਬ ਦੇ ਪਿਆਰੇ ਹੁੰਦੇ ਆ ਨਾ। ਕਿਸੇ ਵੀ ਐਸੇ ਜਿਵੇਂ ਮਨੁੱਖ ਲੱਗਦਾ ਨਾ, ਨਹੀਂ ਜੀ ਇਹ ਕੰਮ ਨਹੀਂ ਕਰਨਾ, ਇਹ ਕੰਮ ਨਹੀਂ ਕਰਨਾ, ਕਰਨਾ ਨਹੀਂ ਤਾਂ ਕੇਵਲ ਤੋਂ ਕੇਵਲ ਮਨ ਦੇ ਵਿੱਚ ਵਿਕਾਰ ਪੈਦਾ ਨਹੀਂ ਕਰਨਾ। ਕਿ ਜੇ ਨਹੀਂ ਕਰਨਾ ਕੁਛ ਤਾਂ ਕੇਵਲ ਤੋਂ ਕੇਵਲ ਮਨ ਦੇ ਵਿੱਚ ਵਿਕਾਰ ਪੈਦਾ ਨਹੀਂ ਕਰਨਾ। ਬਾਹਰ ਤਾਂ ਭਾਈ ਜੋ ਕੁਛ ਕਰਦਾ ਹੈ, ਜਿਵੇਂ ਆਪਾਂ ਥੋੜ੍ਹਾ ਖਾਣ ਪੀਣ ਦਾ ਖਿਆਲ ਰੱਖਦੇ ਹਾਂ, ਸਾਫ਼ ਸਫਾਈ ਦਾ ਖਿਆਲ ਰੱਖਦੇ ਹਾਂ, ਉਹ ਤਾਂ ਸਾਡੇ ਤਨ ਦੇ ਨਾਲ ਸੰਬੰਧ ਹੈ, ਮਨ ਦੇ ਨਾਲ ਸੰਬੰਧ ਨਹੀਂ ਹੈ, ਭਜਨ ਬੰਦਗੀ ਨਾਲ ਸੰਬੰਧ ਨਹੀਂ ਹੈ। ਬਣਾਉਣ ਵਾਲਿਆਂ ਨੇ ਬਣਾ ਦਿੱਤਾ ਜੀ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਖੁਸ਼ ਇੱਦਾਂ ਹੋਣਗੇ ਵੀ ਸਾਨੂੰ ਲੱਗਦਾ ਹੈ। ਉਹ ਖੁਸ਼ ਜਦੋਂ ਹੁੰਦੇ ਆ ਨਾ, ਸਿੱਖੀ ਕੇਵਲ ਤੋਂ ਕੇਵਲ ਅੰਦਰ ਦੀ ਹੈ, ਮਨ ਦੀ ਹੈ। ਜਦੋਂ ਮਨ ਦੁਆਰਾ ਸਿੱਖੀ ਪੈਦਾ ਹੋ ਗਈ, ਤਨ ਨੇ ਤਾਂ ਆਪੇ ਸਿੱਧੇ ਹੋ ਜਾਣਾ ਭਾਈ। ਅਸੀਂ ਉਲਟ ਹੋਏ ਆ, ਅੰਦਰ ਕਦੇ ਝਾਤ ਨਹੀਂ ਮਾਰਦੇ, ਕਿ ਅੰਦਰ ਕਦੇ ਅਸੀਂ ਝਾਤ ਨਹੀਂ ਮਾਰਦੇ, ਜੋ ਸੰਸਾਰ ਨੂੰ ਕਹਿੰਦੇ ਆ ਖੁਦ ਨਹੀਂ ਕਰਦੇ। ਆਪ ਜੋ ਜੀਵਨ ਹੈ ਗੁਰਬਾਣੀ ਮੁਤਾਬਕ ਨਹੀਂ ਹੈ, ਗੁਰਮਤਿ ਦੇ ਮੁਤਾਬਕ ਨਹੀਂ ਹੈ। ਸਾਡਾ ਜੀਵਨ ਕਿੱਦਾਂ ਦਾ ਹੈ? ਕਹਿੰਦੇ ਦੂਸਰੇ ਨੂੰ ਉਪਦੇਸ਼, ਅਵਰ ਉਪਦੇਸ਼ੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਸਾਨੂੰ ਲੱਗਦਾ ਕਿ ਜਿੰਨੇ ਅਸੀਂ ਧਰਮੀ ਹੈ, ਸਾਰੇ ਸੱਚਖੰਡ ਵਾਸੀ ਹੈ, ਪਾਤਸ਼ਾਹ ਕਹਿੰਦੇ ਜੇ ਇਹਨਾਂ ਨੇ ਵੀ ਨਾ ਗੱਲ ਕੀਤੀ ਕਿ ਜੋ ਗੁਰਬਾਣੀ ਹੈ ਤੁਹਾਨੂੰ ਅਸੀਂ ਸੁਣਾਣੀ ਨਹੀਂ ਹੈ, ਕੇਵਲ ਤੋਂ ਕੇਵਲ ਆਪਣੇ ਜੀਵਨ 'ਚ ਖੁਦ ਵੀ ਢਾਲਣਾ ਕਿ ਸਭ ਤੋਂ ਪਹਿਲਾਂ ਤਾਂ ਭਾਈ ਆਪਾ ਮਧੇ ਪ੍ਰਗਾਸੇ, ਪਹਿਲਾਂ ਆਪਣੇ ਆਪ ਨੂੰ ਖੋਜਣਾ ਪੈਂਦਾ, ਦੇਖਣਾ ਪੈਂਦਾ ਹੈ ਕਿ ਅੰਦਰ ਵਾਲੀ ਅਵਸਥਾ ਮੇਰੀ ਕਿੱਧਰ ਨੂੰ ਜਾ ਰਹੀ ਹੈ। ਮੈਂ ਕਹਿ ਤਾਂ ਰਿਹਾ ਭਾਈ, ਜਿੰਨਾ ਚਿਰ ਖੁਦ ਨਹੀਂ ਮੰਨਦੇ ਤੇ ਦੂਸਰਾ ਕੋਈ ਨਹੀਂ ਮੰਨਦਾ, ਕਿ ਖੁਦ ਮੰਨੋ ਭਾਈ ਪਹਿਲਾਂ ਇਸ ਗੱਲ ਨੂੰ। ਹੁਣ ਪ੍ਰਮਾਤਮਾ ਦੀ ਬੰਦਗੀ ਦੀ ਜੋ ਗੱਲ ਚੱਲਦੀ ਹੈ, ਸਾਵਧਾਨ ਇਕਾਗਰਚੀਤ, ਕਹਿੰਦੇ ਹਮੇਸ਼ਾ ਇਸ ਗੱਲ ਦਾ ਖਿਆਲ ਰੱਖੀ, ਥੋੜਾ ਕਰ ਲੈ, ਕੋਈ ਲੋੜ ਨਹੀਂ ਹੈ ਕਿ ਕਈ ਕਈ ਘੰਟੇ ਲੈ ਕੇ ਮਾਲਾ ਫੜ ਕੇ ਬੈਠਣਾ, ਜਾਂ ਭਾਈ ਨਹੀਂ ਮੈਂ ਤਾਂ ਪੰਜ ਗ੍ਰੰਥੀ ਛੱਡ ਦਸ ਗ੍ਰੰਥੀ ਕਰਨੀ ਆ ਵੀ ਪਾਠ ਨਿਤਨੇਮ। ਇਹਦੇ ਵਾਸਤੇ ਤੇਰੇ ਕੋਲ ਗਿਆਨ ਤਾਂ ਆ ਜਾਏਗਾ, ਪਰ ਇਹ ਨਹੀਂ ਹੈ ਕਿ ਗਿਆਨ ਨੂੰ ਸੰਭਾਲ ਕੇ ਰੱਖ ਲਿਆ ਤੇ ਉਹ ਕਾਰਜ ਨਾ ਕੀਤਾ ਕਿ ਤੂੰ ਪਰਮਾਤਮਾ ਨੂੰ ਮਿਲ ਜਾਏਗਾ। ਨਿਤ ਨੇਮ ਕਰਨ ਦਾ ਫਲ ਤਦ ਮਿਲਦਾ ਹੈ ਜਦੋਂ ਇਸ ਨਿਤ ਨੇਮ ਨੂੰ ਆਪਣੇ ਜੀਵਨ ਵਿੱਚ ਢਾਲ ਲਓਗੇ। ਕਿ ਜੇ ਜੀਵਨ 'ਚ ਢਾਲਣਾ ਸਿੱਖ ਲਿਆ ਨਾ ਤੇ ਫਿਰ ਵਾਰ-ਵਾਰ ਇਸ ਨੂੰ ਰਟਣ ਦੀ ਲੋੜ ਨਹੀਂ ਪੈਂਦੀ। ਰਟਿਆ ਤਾਂ ਤਾਂ ਜਾਂਦਾ ਨਾ ਕਿ ਚਲੋ ਮੈਂ ਭੁੱਲ ਗਿਆ ਸੀ, ਦੁਬਾਰਾ ਦੇਖੀਏ। ਕਈ ਵਾਰ ਕਥਾ ਕਰਦੇ ਹਾਂ, ਕੀਰਤਨ ਕਰਦੇ ਹਾਂ, ਕਿ ਕਰਨ ਵਾਲਾ ਕਈ ਵਾਰ ਭਾਈ ਕਈ ਪੰਕਤੀ ਮਨ ਤੋਂ ਵਿਸਰ ਜਾਂਦੀ ਹੈ, ਨਹੀਂ ਪਤਾ ਲੱਗਦਾ। ਤੇ ਇਸ ਕਰਕੇ ਦੁਬਾਰਾ ਅਸੀਂ ਸੋਚਦੇ ਹਾਂ ਵੀ ਚਲੋ ਮੈਂ ਇਸ ਦੀ ਸਟੱਡੀ ਕਰਾਂ, ਪੜ੍ਹਾਈ ਕਰਾਂ, ਫਿਰ ਮੈਂ ਗ੍ਰੰਥ ਨੂੰ ਚੱਕਾਂ, ਪੋਥੀ ਨੂੰ ਚੱਕਾਂ, ਪੜ੍ਹਾਂ ਉਹਨੂੰ, ਕਿ ਆਪਣੀ ਮੈਂ ਇਸ ਗਲਤੀ ਨੂੰ ਸੁਧਾਰ ਲਵਾਂ। ਇਹ ਤਾਂ ਹੋ ਗਈ ਬੋਲ ਚਾਲ ਕਿ ਪੜ੍ਹਨ ਸੁਣਨ ਵਾਸਤੇ ਭਾਈ, ਪਰ ਨਹੀਂ ਭੁੱਲਣਾ ਕਿ ਸਤਿਗੁਰ ਦੀ ਬਾਣੀ ਤਾਂ ਇਹ ਕਹਿੰਦੀ ਹੈ ਮੈਂ ਅੰਦਰੋਂ ਭੁੱਲਿਆ ਬੈਠਾ ਵਾਂ, ਕਿ ਮੈਂ ਅੰਦਰੋਂ ਭੁੱਲ ਗਿਆ, ਤੇ ਇਸ ਨੂੰ ਯਾਦ ਤੈਨੂੰ ਗੁਰਬਾਣੀ ਹਮੇਸ਼ਾ ਕਰਾਊਗੀ। ਜੇ ਤੈਨੂੰ ਫੇਰ ਵੀ ਯਾਦ ਨਾ ਆਵੇ ਭਾਈ ਕਿ ਜੋ ਗੁਰਬਾਣੀ ਕਹਿੰਦੀ ਹੈ ਮੈਂ ਕਰਦਾ ਹੀ ਕੋਈ ਨਹੀਂ ਹੈ, ਤੇ ਤੇਰਾ ਭਾਈ ਉਸ ਮਾਲਕ ਦੇ ਨਾਲ ਕੋਈ ਨਾਤਾ ਨਹੀਂ ਜੁੜਨਾ। ਜਿੰਨੀ ਮਰਜ਼ੀ ਸੰਭਾਲ ਸੰਭਾਲ ਕੇ ਅੰਦਰ ਰੱਖੀ ਚੱਲ, ਕਿ ਇਹ ਨਹੀਂ ਕਿ ਤੈਨੂੰ ਸੰਪੂਰਨ ਭਾਵੇਂ ਸਾਰੀ ਦੁਨੀਆ ਦੇ ਗ੍ਰੰਥ ਤੇਰੇ ਅੰਦਰ ਸਮਾ ਜਾਣ ਭਾਈ, ਕਿ ਤੈਨੂੰ ਸਭ ਗ੍ਰੰਥਾਂ ਦਾ ਗਿਆਨ ਹੈ, ਪਰ ਇੰਨਾ ਹੋਣ ਤੋਂ ਬਾਅਦ ਵੀ ਜੇ ਕੋਈ ਇੱਕ ਵੀ ਅੱਖਰ ਨਾ ਮੰਨਿਆ ਸਤਿਗੁਰ ਪਾਤਸ਼ਾਹ ਦਾ, ਗ੍ਰੰਥਾਂ ਦਾ, ਧਾਰਮਿਕ ਗ੍ਰੰਥਾਂ ਦੇ ਜੇ ਤੂੰ ਬਚਨ ਨਹੀਂ ਮੰਨੇਗਾ ਤੇ ਤੇਰਾ ਪਾਰ ਉਤਾਰਾ ਨਹੀਂ ਹੋਣਾ। ਸਾਡੇ ਮਨਾਂ ਦੇ ਵਿੱਚ ਇਹੀ ਭਰਿਆ ਰਹਿੰਦਾ ਹਮੇਸ਼ਾ ਕਿ ਸ਼ਾਇਦ ਭਾਈ ਬਸ ਗੁਟਕਾ ਸਾਹਿਬ ਲੈ ਕੇ ਬੈਠ ਗਏ, ਹੋ ਗਈ ਸੁਖਮਨੀ, ਮੇਰੇ ਹੁਣ ਕਾਰਜ ਰਾਸ ਹੋਣਗੇ।
ਇਸੇ ਬਾਣੀ ਵਿੱਚ ਪੰਕਤੀ ਵੀ ਆਉਂਦੀ ਹੈ, ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਕਿ ਇਸੇ ਬਾਣੀ ਨੂੰ ਜਿਸ ਨੂੰ ਪੜ੍ਹ ਕੇ ਅਸੀਂ ਕਹਿੰਦੇ ਨਹੀਂ ਵੀ ਮੈਨੂੰ ਕਿਹਾ ਮੈਂ ਪੜ੍ਹਨੀ ਆ, ਕਿ ਸਾਡੇ ਸੁਣੀ ਸੁਣਾਈ ਗੱਲ ਤੇ ਬਹੁਤ ਅਮਲ ਕਰਦੇ ਆ ਕਿ ਨਹੀਂ ਭਾਈ ਸੁਖਮਨੀ ਸਾਹਿਬ ਕਰੋ, ਸੁਖਮਨੀ ਕਰੋ, ਬਾਕੀ ਕੀ ਹੈ ਬਈ। ਜੇ ਸਹਿਸ ਕਿਰਤੀ ਹੋ ਜਾਊਗੀ ਭਾਈ, ਹੋਰ ਬਾਣੀਆਂ ਹੋ ਜਾਣਗੀਆਂ, ਵਡਹੰਸ ਰਾਗ ਪੜ੍ਹ ਲਓਗੇ, ਅਲਾਹਣੀਆਂ ਪੜ੍ਹ ਲਓਗੇ, ਇਹ ਤੈਨੂੰ ਗਿਆਨ ਨਹੀਂ ਦੇਣਗੀਆਂ। ਇਹਨਾਂ ਦੇ ਵਿੱਚ ਵੀ ਸਾਰੀ ਗੁਰਬਾਣੀ ਵਿੱਚ ਗਿਆਨ ਹੈ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਚੌਦਾਂ ਸੌ ਤੀਹ ਅੰਗ, ਹਰ ਇੱਕ ਅੱਖਰ ਤੈਨੂੰ ਗਿਆਨ ਦੇ ਰਹੇ ਆ। ਇਹ ਜਿਹੜੀਆਂ ਸਿਲੈਕਟ ਕਰ ਲੈਣੀਆਂ ਵਿੱਚੋਂ, ਇਹ ਗੁਰਮਤਿ ਨਹੀਂ, ਇਸ ਨੂੰ ਮਨਮਤ ਕਿਹਾ ਜਾਂਦਾ। ਕਿ ਆਮ ਹੀ ਸਾਡੇ ਮਨਾਂ ਦੇ ਵਿੱਚ ਆ ਵੀ ਚਲੋ ਪਹਿਲਾਂ ਸਹਿਜ ਪਾਠ ਚੱਲਦੇ ਸੀ, ਆਨੰਦ ਨਾਲ ਸੁਣੇ ਜਾਂਦੇ ਹੁੰਦੇ ਸੀ, ਫਿਰ ਅਖੰਡ ਪਾਠ ਆ ਗਏ, ਹੁਣ ਸੁਖਮਨੀ ਇਕੱਲੀ ਆ ਗਈ। ਤੇ ਆਉਣ ਵਾਲੇ ਸਮੇਂ 'ਚ ਇਕੱਲਾ ਹੁਕਮਨਾਮਾ ਵੀ ਰਹਿ ਜਾਣਾ ਮੇਰੇ ਖਿਆਲ 'ਚ, ਕਿ ਜਿੰਨੀ ਜਿੰਨਾ ਸ਼ਾਰਟਕਟ ਦੁਨੀਆ ਹੁੰਦੀ ਜਾ ਰਹੀ ਹੈ। ਅੱਛਾ, ਇਹਨਾਂ ਨੂੰ ਪੁੱਛੇ ਸੁਖਮਨੀ ਸਾਹਿਬ ਹੀ ਕਿਉਂ ਬਈ? ਕਿ ਇਹਦਾ ਨਾਮ ਲਿਖਿਆ ਹੈ ਸੁਖ ਮਣੀ, ਭਾਵ ਸੁੱਖਾਂ ਦੀ ਮਣੀ। ਮਣੀ ਤੈਨੂੰ ਪਤਾ ਹੀ ਹੈ ਭਾਈ, ਇੱਕ ਨਾਗ ਮਣੀ ਹੁੰਦੀ ਹੈ ਜੋ ਕਿਸੇ ਕਿਸੇ ਨਾਗ ਦੇ ਮਸਤਕ ਵਿੱਚ ਹੁੰਦੀ ਹੈ, ਕਿ ਇਹਦੇ ਨਾਲ ਰਿੱਧੀਆਂ ਸਿੱਧੀਆਂ ਪੈਦਾ ਹੋ ਜਾਂਦੀਆਂ ਨੇ, ਤਾਕਤਾਂ ਪੈਦਾ ਮਿਲ ਜਾਂਦੀਆਂ ਨੇ। ਕਿ ਇਸੇ ਮਣੀ ਦੇ ਸਦਕਾ ਸੱਪ ਨੂੰ ਕਈ ਵਾਰ ਆਪਣੀ ਜਾਨ ਗਵਾਉਣੀ ਪੈ ਜਾਂਦੀ ਹੈ। ਬਹੁਤ ਇਤਿਹਾਸ ਨੇ ਇਹਦੇ ਪਿੱਛੇ ਲਿਖੇ ਹੋਏ ਹੈ। ਇਸ ਮਣੀ ਨੂੰ ਖੋਜਣ ਦੀ ਖਾਤਰ ਤਾਂ ਨਾ ਬਈ ਰਿਸ਼ੀਆਂ ਮੁਨੀਆਂ ਨੇ, ਜੋਗੀਆਂ ਨੇ, ਰਾਜਿਆਂ ਮਹਾਰਾਜਿਆਂ ਨੇ ਬੜੀ ਘਾਲਣਾ ਕੀਤੀ ਹੋਈ ਕਿ ਸਾਨੂੰ ਮਣੀ ਮਿਲ ਜਾਵੇ। ਇਹ 'ਚ ਪਾਵਰਾਂ ਤਾਕਤਾਂ ਕਹਿੰਦੇ ਬਹੁਤ ਹੁੰਦੀਆਂ ਨੇ, ਧਨਵਾਨ ਹੁੰਦਾ, ਇਹਦੇ ਬਹੁਤ ਵੱਡੇ ਗੁਣ ਦੱਸੇ ਹੋਏ ਆ। ਇੱਕ ਮਿਸਰ ਦੇਸ਼ ਹੋਇਆ, ਮਿਸਰ ਦੇਸ਼ ਦੀ ਰਾਣੀ ਸੀ ਇਫਰੀਟਿਟ, ਬੜੀ ਸੁੰਦਰ ਸੀ। ਇੰਨੀ ਸੁੰਦਰਤਾ ਸੀ ਉਹਦੀ ਕਿ ਚਾਰੇ ਪਾਸੇ ਉਹਦੇ ਸੁੰਦਰਤਾ ਦੀ ਚਰਚਾ ਸੀ। ਰਾਣੀ ਤਾਂ ਸੀਗੀ ਸੀ, ਧਨਵਾਨ ਤਾਂ ਸੀ, ਸੁੰਦਰਤਾ ਵੀ ਅਤ ਸੀ, ਪਰ ਉਸ ਨੂੰ ਆਪਣੇ ਸੁੰਦਰਤਾ ਨਾਲ ਇੰਨਾ ਪ੍ਰੇਮ ਸੀ, ਜਿਉਣ ਦਾ ਇੰਨਾ ਚਾਅ ਸੀ ਕਿ ਕਿਸੇ ਨੇ ਦੱਸ ਦਿੱਤਾ, ਭਾਈ ਜੇ ਤੈਨੂੰ ਉਹ ਨਾਗਮਣੀ ਮਿਲ ਜਾਵੇ, ਤੇਰੀ ਸੁੰਦਰਤਾ ਬਰਕਰਾਰ ਰਹੇਗੀ, ਤੂੰ ਧਨਵਾਨ ਵੀ ਰਹੇਂਗੀ ਤੇ ਤੂੰ ਮਰੇਗੀ ਵੀ ਨਹੀਂ। ਤੇ ਹੁਣ ਕਿਸੇ ਨੇ ਦੱਸ ਦੇ ਭਾਈ ਉਹਦੇ ਅੰਦਰ ਜਨੂਨ ਪੈ ਗਿਆ। ਉਹਨੇ ਸਾਰੇ ਹੀ ਜਿੰਨੇ ਵੀ ਉਹਦੇ ਵਜ਼ੀਰ ਸੀ, ਜੋ ਸੀ ਪੰਡਤ, ਜੋ ਜੋ ਵੀ ਲੱਭ ਸਕਦੇ ਹੈ ਜੋਗੀ ਪੰਡਤ, ਕਹਿੰਦੇ ਲਿਆਓ ਲੱਭ ਕੇ। ਕਹਿੰਦੇ ਉਸਨੇ ਇਸ ਦੀ ਖੋਜ ਦੀ ਖਾਤਰ ਪਤਾ ਨਹੀਂ ਕਿੰਨੇ ਕਤਲੇਆਮ ਕੀਤੇ, ਪਰ ਉਹ ਮਣੀ ਨਹੀਂ ਮਿਲੀ।
ਕਿਸੇ ਨੂੰ ਮਿਲੀ ਨਹੀਂ ਮਿਲੀ ਇਹ ਤਾਂ ਅਲੱਗ ਵਿਸ਼ੇ ਹੋ ਗਏ ਨਾ ਵੀ ਕਿਹਦੇ ਕੋਲੇ, ਅੱਜ ਤੱਕ ਕਿਸੇ ਨੇ ਨਹੀਂ ਦੇਖੀ ਉਹ, ਕਿ ਕਿਸੇ ਮਿਊਜ਼ੀਅਮ ਦੇ ਵਿੱਚ ਨਹੀਂ ਪਈ ਉਹ, ਸਿਰਫ ਗ੍ਰੰਥਾਂ 'ਚ ਨਾਂ ਆਉਂਦਾ ਹੈ, ਸੰਸਾਰ ਦੇ ਮੁਖ ਤੋਂ ਨਾਂ ਸੁਣਦੇ ਹਾਂ, ਪਰਦੇ 'ਤੇ ਦੇਖਦੇ ਹਾਂ, ਟੀ ਵੀ ਫਿਲਮਾਂ 'ਚ ਦੇਖ ਲੈਂਦੇ ਮਣੀ ਕਿ ਮਣੀ ਹੁੰਦੀ ਹੈ ਭਾਈ, ਪਰ ਅਸਲ ਦੇ ਵਿੱਚ ਉਹ ਕਿਸੇ ਨੇ ਵੀ ਨਹੀਂ ਦੇਖੀ ਅੱਜ ਤੱਕ। ਦੁਨੀਆ ਦਾ ਐਸਾ ਕੋਈ ਵੀ ਮਿਊਜ਼ੀਅਮ ਨਹੀਂ ਹੈ ਕਿ ਜਿੱਥੇ ਉਹ ਮਣੀ ਪਈ ਹੋਵੇ। ਤੇ ਸਾਡੇ ਮਨ 'ਚ ਇਹੀ ਭਰਿਆ ਬਈ ਕਿ ਜਿੱਦਾਂ ਉਸ ਮਣੀ ਦੇ ਵਿੱਚ ਅਨੰਤ ਸੁੱਖ ਹੁੰਦੇ ਨੇ, ਭਾਵ ਧਨਵਾਨ ਹੋ ਗਏ ਆ, ਸੁੰਦਰ ਹੋ ਗਏ ਆ, ਮਰਦਾ ਨਹੀਂ ਬੰਦਾ, ਹੋਰ ਵੀ ਕਿੰਨੇ ਗੁਣ, ਕਿ ਸਭ ਤੋਂ ਧਨਵਾਨ ਬੰਦਾ ਹੁੰਦਾ ਜਿਹਦੇ ਕੋਲ ਮਣੀ ਹੋਵੇ। ਹੁਣ ਇਸ ਸੁੱਖ ਦੇ ਨਾਲ ਲੱਗਿਆ ਮਣੀ, ਸਾਨੂੰ ਇਹੀ ਮਨ 'ਚ ਰਹਿੰਦਾ ਕਿ ਇਹੀ ਬਾਣੀ ਜੇ ਪੜ੍ਹਾਂਗੇ ਅਸੀਂ ਧਨਵਾਨ ਹੋ ਜਾਂਗੇ, ਤੇ ਬਾਕੀ ਬਾਣੀ ਕੀ ਹੈ ਵੀ ਫਿਰ ਬਾਕੀ ਛੱਡ ਹੀ ਦਈਏ, ਫਿਰ ਇਕੱਲੀ ਸੁਖਮਨੀ ਪ੍ਰਕਾਸ਼ ਕਰ ਲਈਏ, ਸੰਪੂਰਨ ਗ੍ਰੰਥ ਦੀ ਤਾਂ ਲੋੜ ਹੀ ਕੋਈ ਨਹੀਂ ਪੈਂਦੀ। ਪਰ ਸਾਡੀ ਜਗਤ ਕੀ ਭੇਡਾ ਚਾਲ ਚਲਤੇ ਕੇ ਪਿੱਛੇ ਚਲੇ ਪਰਮਾਰਥ ਨਾ ਸੰਭਾਲ, ਕਿ ਇੱਕੋ ਇੱਕ ਬਾਣੀ ਦੇ ਮਗਰ ਲੱਗੇ ਹੋਏ ਆ ਜਾਂ ਤਾਂ ਭਾਈ ਸੰਪੂਰਨ। ਅੱਛਾ, ਉਹ ਜੇ ਜਾਪ ਕਰਾਉਣੇ ਵੀ ਆ ਨਾ, ਇਸ ਕਰਕੇ ਨਹੀਂ ਕਰਾਉਂਦੇ ਕਿ ਮੈਨੂੰ ਇਹਦੇ ਵਿੱਚੋਂ ਕੋਈ ਦੋ ਅੱਖਰ ਮੇਰੇ ਪੱਲੇ ਪੈ ਜਾਣ, ਮੈਂ ਆਪਣਾ ਜੀਵਨ ਸੁਧਾਰ ਲਵਾਂ ਇਸ ਦੇ ਨਾਲ। ਉਹ ਤਾਂ ਕੇਵਲ ਤੋਂ ਕੇਵਲ ਬਈ ਨਿਹਾਲੇ ਨੇ ਕਰਾ ਲਿਆ, ਕਿਰਪਾਲਾ ਕਿਉਂ ਨਾ ਕਰ ਪਾਏ, ਭਾਵ ਉਹਨੇ ਕਰਾਇਆ, ਮੈਂ ਵੀ ਸੁਖਮਨੀ ਸਾਹਿਬ ਕਰਾ ਲਾਂ, ਬਸ ਭੇਡ ਚਾਲ ਕਹਿੰਦੇ ਆ ਇਹਨੂੰ, ਹੋਰ ਕੁਛ ਵੀ ਨਹੀਂ ਹੈ ਕਿ ਬਸ ਦੋ ਚਾਰ ਬੰਦੇ ਇਕੱਠੇ ਕਰਨੇ ਆ, ਕਰਾ ਲਓ ਪਾਠ। ਇਹ ਪਾਠ ਕਰਾਉਣਾ ਤਾਂ ਸਾਡੀ ਮੱਤ ਮਾਰੀ ਪਈ ਹੈ ਭਾਈ ਇਹਨਾਂ ਨੇ ਤਾਂ। ਜਿਨ੍ਹਾਂ ਤੇ ਅਸੀਂ ਅਮਲ ਕਰਨਾ ਸੀ ਉਹ ਸਾਨੂੰ ਕਹਿੰਦੇ ਕਰ ਲਓ, ਕਰ ਲਓ, ਕਰ ਲਓ। ਇੱਕ ਛੱਡ ਅਕੋਤਰੀ ਆ, ਪਤਾ ਨਹੀਂ ਕੀ ਕੁਛ ਕਰਾਉਂਦੇ ਆ। ਕਿ ਸਿੱਖ ਨੂੰ ਸਮਝ ਨਹੀਂ ਆ ਰਹੀ ਹਲੇ ਵੀ ਭਾਈ, ਗੁਰਬਾਣੀ ਤਾਂ ਸਾਰੀ ਮੰਨਣ ਦਾ ਵਿਸ਼ਾ ਹੈ। ਇਹ ਇਹਨਾਂ ਕਰਮਾਂ ਕਾਂਡਾਂ ਦੇ ਵਿੱਚ ਵਹਿਮਾਂ ਭਰਮ ਭੁਲੇਖਿਆਂ ਤੁਰੇ ਜੋ ਫਿਰਦੇ ਆ ਨਾ, ਇਹਨਾਂ ਨਾਲ ਕਿਸੇ ਦਾ ਵੀ ਕੁਛ ਨਹੀਂ ਸਵਰੇ ਹੈ। ਬਥੇਰਾ ਇਹਨਾਂ ਨੂੰ ਕਹੀਦਾ ਕਿ ਲਿਆ ਭਾਈ ਕਿੱਥੇ ਕੁ ਪਹੁੰਚ ਗਿਆ, ਕਿ ਕੋਤਰੀਆਂ ਹੋ ਗਈਆਂ, ਸਮਾਗਮ ਹੋ ਗਏ, ਉੱਚੀ ਸੱਚੀ ਤੇਰੀ ਬਾਣੀ ਹੋ ਗਈ, ਕਿ ਦੱਸ ਭਾਈ ਤੇਰੀ ਅਵਸਥਾ ਕਿੱਥੇ ਕੁ ਤੱਕ ਪਹੁੰਚ ਗਈ। ਗੱਲ ਤਾਂ ਸਾਰੀ ਅਵਸਥਾ ਦੀ ਆਉਂਦੀ ਹੈ ਨਾ। ਇਹ ਨਹੀਂ ਮਾਇਨੇ ਰੱਖਦਾ ਕਿ ਤੂੰ ਕਿਹੜੀ ਏਅਰਲਾਈਨ ਦੇ ਵਿੱਚ ਬੈਠਾ ਵਾਂ, ਵੀ ਸਾਰਿਆਂ ਨਾਲੋਂ ਮਹਿੰਗੀ ਆ ਜਾਂ ਜਿਹਦੇ ਵਿੱਚ ਫੈਸਿਲਿਟੀਆਂ ਵੱਧ ਨੇ, ਜਾਂ ਵੀ ਬਿਜ਼ਨਸ ਕਲਾਸ ਹੈ, ਵੀ ਨੋਰਮਲ ਸੀਟ ਤੋਂ ਇਕੋਨਮੀ ਛੱਡ ਕੇ ਬਿਜ਼ਨਸ ਕਲਾਸ 'ਚ ਆ ਗਏ ਆ। ਮਾਇਨੇ ਇਹ ਨਹੀਂ ਰੱਖਦਾ, ਮਾਇਨੇ ਇਹ ਰੱਖਦਾ ਕਿ ਤੂੰ ਉਸ ਜਹਾਜ਼ 'ਚ ਬੈਠਾ ਸੀ, ਤੇਰੀ ਉਸ ਮੰਜ਼ਿਲ ਤੱਕ ਤੈਨੂੰ ਪਹੁੰਚਾ ਦਿੱਤਾ।
ਇਹ ਨਾ ਕਿ ਤੂੰ ਬੈਠੇ ਹੀ ਰਹਿ ਜਾਵੇਂ ਤੇ ਪੈਦਲ ਵਾਲਾ ਭਾਈ ਆਪਦੀ ਮੰਜ਼ਿਲ ਤੇ ਪਹੁੰਚ ਜਾਵੇ, ਜਾਂ ਕਿ ਸਸਤੇ ਜਹਾਜ਼ ਵਾਲਾ ਭਾਈ ਪਹਿਲਾਂ ਤੇ ਤੋਂ ਪਹੁੰਚ ਜਾਵੇ, ਕਿਉਂਕਿ ਉਹਨੇ ਸਫ਼ਰ ਨੂੰ ਭਾਈ ਸ਼ੁਰੂ ਕੀਤਾ ਹੋਇਆ ਹੈ, ਉਹਨੇ ਚੱਲਣਾ ਸ਼ੁਰੂ ਕੀਤਾ ਹੋਇਆ। ਤੇਰੇ ਵਾਲਾ ਤਾਂ ਭਾਈ ਭਾਵੇਂ ਹਾਰ ਸ਼ਿੰਗਾਰ ਲਾ ਕੇ ਬੈਠਾ, ਤੂੰ ਤਾਂ ਉੱਥੇ ਦਾ ਉੱਥੇ ਹੀ ਬੈਠਾ, ਤੂੰ ਗਾਂਹ ਨਹੀਂ ਚੱਲਿਆ, ਹਾਲੇ ਤੁਰਿਆ ਨਹੀਂ। ਜੇ ਗਾਂਹ ਹੀ ਨਹੀਂ ਤੁਰਿਆ ਤੇ ਭਾਈ ਫਿਰ ਭਾਵੇਂ ਸੋਨੇ ਦੇ ਜਹਾਜ਼ 'ਚ ਬਹਿ ਜਾਵਾ, ਉਹ ਤਾਂ ਉੱਥੇ ਦਾ ਉੱਥੇ ਹੀ ਖੜਾ ਨਾ। ਉਸੇ ਤਰ੍ਹਾਂ ਹੀ ਭਾਈ ਇਹ ਮੈਂ ਨਹੀਂ ਰੱਖਦਾ ਕਿ ਤੇਰੀ ਗੁਰਬਾਣੀ ਦਾ ਗਿਆਨ ਕਿੱਥੇ ਕੁ ਤੱਕ ਆ, ਕਿੰਨਾ ਕੁ ਤੂੰ ਸਹੀ ਬੋਲਦਾ। ਖੈਰ ਸਹੀ ਤਾਂ ਕੋਈ ਵੀ ਨਹੀਂ ਬੋਲ ਸਕਦਾ, ਅਕਾਲ ਪੁਰਖ ਦੀ ਬਾਣੀ ਹੈ। ਇੱਥੇ ਜੋ ਸੰਸਾਰ 'ਚ ਅਸੀਂ ਬੈਠੇ ਹਾਂ ਨਾ, ਸਾਰੇ ਦੇ ਸਾਰੇ ਭੁੱਲਣਹਾਰ ਆ। ਅਸੀਂ ਨਾ ਤਾਂ ਕਰਤਾ ਵਾਂ, ਕਰਤਾ ਭਾਵ ਅਕਾਲ ਪੁਰਖ, ਭੁੱਲਣ ਅੰਦਰ ਸਭ ਕੋ ਉਹ ਭੁੱਲ ਗੁਰੂ ਕਰਤਾਰ। ਨਾ ਤਾਂ ਅਸੀਂ ਗੁਰੂ ਨਾਨਕ ਆ ਬਈ, ਨਾ ਅਸੀਂ ਕਰਤਾਰ ਵਾਹਿਗੁਰੂ ਨਿਰੰਕਾਰ ਆ। ਇਹਨਾਂ ਦੋਨਾਂ ਤੋਂ ਇਲਾਵਾ ਪਾਤਸ਼ਾਹ ਕਹਿੰਦੇ ਸਾਰਾ ਸੰਸਾਰ ਹੀ ਭੁੱਲਣਹਾਰ ਆ, ਗਲਤੀ ਕਰਦਾ ਹੋਵੇ। ਇਹਦਾ ਮਤਲਬ ਫਿਰ ਤਾਂ ਅਸੀਂ ਗਾਂਹ ਜਾ ਹੀ ਨਹੀਂ ਸਕਦੇ। ਇੱਥੇ ਜਿਹਨੇ ਜਾਣਾ ਮੰਨ ਕੇ ਜਾਣਾ। ਤੇਰੀ ਅਵਸਥਾ ਜੋ ਵੀ ਤੂੰ ਕੁਛ ਕਰਦਾ ਨਾ ਕਰੋ, ਹਰੇਕ ਨੂੰ ਪੁੱਛ ਲਈਦਾ ਭਾਈ ਚਲੋ ਦੱਸੋ ਭਾਈ ਕਿੱਥੇ ਕੁ ਤੱਕ ਪਹੁੰਚ ਗਏ, ਤਾਂ ਨੂੰ ਅਵਸਥਾ ਕਿੰਨੀ ਕੁ ਹੋ ਗਈ, ਕਿੱਥੇ ਕੁ ਤੱਕ ਭਾਈ ਉਹ ਮਾਰਗ ਤੇਰਾ ਤੈਅ ਹੋ ਗਿਆ, ਜਿਸ ਨੂੰ ਸੱਚਖੰਡ ਕਹਿੰਦੇ ਆ, ਭਾਵ ਪਰਮਾਤਮਾ ਕਹਿੰਦੇ ਆ, ਕਿ ਪਰਮਾਤਮਾ ਤੱਕ ਤੇਰੀ ਅਵਸਥਾ ਕਿੱਥੇ ਕੁ ਪਹੁੰਚ ਗਈ ਏ। ਕੋਈ ਚੈੱਕ ਵੀ ਕਰਨਾ ਪੈਂਦਾ ਨਾ ਜੋ ਕੁਛ ਅਸੀਂ ਕਾਰਜ ਕਰਦੇ ਆ ਭਾਈ, ਕਿ ਚਾਹ ਵੀ ਜਦੋਂ ਬਣਾਉਂਦੇ ਆ ਉਹ ਵੀ ਅਸੀਂ ਹਿਲਾ ਕੇ ਦੇਖਦੇ ਆ ਕਿ ਕੱਚੀ ਤਾਂ ਨਹੀਂ, ਪੱਕੀ ਤਾਂ ਨਹੀਂ, ਕਿ ਬਣ ਗਈ ਪੂਰੀ ਹੈ, ਉਹ ਚੈੱਕ ਕਰਦੇ ਆ ਨਾ। ਤੇ ਬੰਦਗੀ ਕਿਉਂ ਨਹੀਂ ਚੈੱਕ ਕਰੇਗਾ ਆਪਦੀ ਬਈ? ਤੂੰ ਜੋ ਕੁਝ ਵੀ ਕਰਦਾ, ਧਰਮ ਕਾਰਜ ਕਰਦਾ ਹੈ, ਤੈਨੂੰ ਚੈੱਕ ਕਰਨੀ ਚਾਹੀਦੀ ਹੈ ਬਈ, ਦੇਖਣਾ ਚਾਹੀਦਾ ਵਾ ਕਿ ਤੇਰੀ ਅਵਸਥਾ ਕਿੱਥੇ ਕੁ ਪਹੁੰਚ ਗਈ ਹੈ। ਤੂੰ ਲੱਗਿਆ ਮਾਇਆ ਦੇ ਮਗਰ, ਲਾਲਚ ਲੱਗਿਆ ਕਿ ਲਾਲਚ ਤੇਰੇ ਅੰਦਰ ਵਸਿਆ ਹੋਇਆ, ਮੌਤ ਦਾ ਤੈਨੂੰ ਡਰ ਹੈ, ਮੌਤ ਦਾ ਤੈਨੂੰ ਭੈ ਹੈ, ਡਰ ਡਰ ਕੇ ਰਹਿਣਾ ਹਮੇਸ਼ਾ। ਇਹਦਾ ਭਾਵ ਤੇਰੀ ਅਵਸਥਾ ਬਣੀ ਹੋਈ ਕੋਈ ਨਹੀਂ ਉੱਥੇ ਦੀ। ਜਿਹਦੇ ਅੰਦਰ ਭੈ ਹੈ ਨਾ ਸੰਸਾਰ ਵਿੱਚ ਰਹਿਣ ਦਾ, ਕਿ ਮੈਂ ਜਿਉਂਦਾ ਰਹਾਂ ਮੈਂ ਮਰਾਂ ਨਾ, ਉਹ ਕਦੇ ਵੀ ਪ੍ਰਮਾਤਮਾ ਦਾ ਹੈ ਹੀ ਨਹੀਂ। ਉਹ ਤਾਂ ਹੱਸ ਕੇ ਕਹਿੰਦਾ ਲਿਆਓ ਬਈ ਕੋਈ ਗੱਲ ਨਹੀਂ, ਅਗਲੀ ਵਾਰੀ ਆ ਗਈ, ਅੱਗੇ ਚੱਲੀਏ ਗਾਂਹ ਨੂੰ, ਹੁਣ ਇੱਥੋਂ ਤੁਰ ਪਈਏ। ਉਹ ਕਿਸੇ ਵੀ ਨਾ ਸੰਸਾਰਕ ਪਦਾਰਥਾਂ ਦੇ, ਨਾ ਹੀ ਆਪਣੇ ਸਰੀਰ ਦੇ ਗੁਲਾਮ ਹੁੰਦੇ ਹੈ। ਕੋਈ ਲਾਲਚ ਹੀ ਨਹੀਂ ਕੋਈ ਅੰਦਰ, ਨਾ ਸੰਸਾਰਕ ਪਦਾਰਥਾਂ ਦਾ, ਨਾ ਜ਼ਿੰਦਗੀ ਜਿਉਣ ਦਾ, ਕਿਉਂਕਿ ਸਰੀਰ ਮਰਨਾ, ਆਤਮਾ ਨਹੀਂ ਮਰਨੀ। ਆਤਮਾ ਨੇ ਤਾਂ ਗਾਂਹ ਹੋ ਜਾਣਾ ਬਈ। ਔਰ ਜਿਹਨੇ ਵੀ ਮਰਨਾ ਜਿਉਣਾ ਜਿਹਦੇ ਹੱਥ ਵੀ ਹੈ, ਉਹ ਮਾਲਕ ਪਰਮਾਤਮਾ ਦੇ ਹੱਥ ਆ ਬਈ। ਉਹਨੇ ਤੈਨੂੰ ਜਿੰਨਾ ਚਿਰ ਰੱਖਣਾ ਓਨਾ ਚਿਰ ਰੱਖਣਾ ਹੀ ਰੱਖਣਾ ਸੰਸਾਰ ਦੇ ਵਿੱਚ।
ਤੇ ਜੇ ਨਹੀਂ ਰੱਖਣਾ ਤੇ ਭਾਈ ਤੇ ਤੈਨੂੰ ਕੋਈ ਰੋਕ ਨਹੀਂ ਸਕਦਾ। ਕਿ ਜੇ ਤੇਰੇ ਅੰਦਰ ਭੈ ਪੈਦਾ ਹੋ ਗਿਆ ਨਾ, ਜੇ ਅੰਦਰ ਤੇਰੇ ਡਰ ਪੈ ਗਿਆ ਮੌਤ ਦਾ, ਤੇ ਸਮਝ ਲੈ ਤੇਰਾ ਪਰਮਾਤਮਾ ਦੇ ਨਾਲ ਨਾਤਾ ਕੋਈ ਨਹੀਂ ਹੈ। ਨਿਕਲਣਾ ਪੈਂਦਾ ਇਸ ਦੇ ਵਿੱਚੋਂ। ਅੱਜ ਜਿੰਨੇ ਸਾਧੂ ਮਹਾਤਮਾ ਤੁਰੇ ਫਿਰਦੇ ਆ ਨਾ, ਗਨਮੈਨ ਲਈ ਫਿਰਦੇ ਆ, ਗੱਡੀਆਂ ਫੜੀਆਂ, ਕਿੰਨੀ ਕੀ ਸਿਕਿਉਰਿਟੀ ਰੱਖੀ ਹੈ, ਉਹ ਤਾਂ ਇੱਕ ਠੱਗ ਆ ਨਿਰੇ ਦਾ। ਰੱਬ ਦਾ ਪਿਆਰਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਕਿੱਥੇ ਕਿੱਥੇ ਗਏ ਭਾਈ? ਜਾਦੂਗਰਾਂ ਦੇ ਮੁਹੱਲਿਆਂ 'ਚ ਗਏ ਨੇ, ਜਿੱਥੇ ਕਾਲਾ ਜਾਦੂ ਕਰਦੇ ਸੀ ਭਾਈ, ਕਿ ਐਸੇ ਐਸੇ ਪਹਾੜਾਂ ਤੇ ਗਏ ਆ ਜਿੱਥੇ ਤੱਕ ਹਾਲੇ ਤੱਕ ਵਿਗਿਆਨ ਨਹੀਂ ਪਹੁੰਚ ਸਕੀ। ਮੇਰ ਮੇ ਸੁਮੇਰ ਬੜੋ, ਸੁਮੇਰ ਪਰਬਤ, ਸਭ ਪਾਸੇ ਖੋਜ ਹੋ ਗਈ ਵਿਗਿਆਨੀਆਂ ਦੀ, ਦੂਰੋਂ ਦੂਰੋਂ ਦਿਖਦਾ ਇਹਨਾਂ ਨੂੰ ਬਸ ਕਿ ਉੱਥੇ ਕੀ ਹੈ, ਪਰ ਅੱਜ ਤੱਕ ਕੋਈ ਗਿਆ ਨਹੀਂ। ਪਰ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਗਏ ਆ ਬਗੈਰ ਕਿਸੇ ਸਪੋਰਟ ਤੋਂ, ਕੇਵਲ ਤੋਂ ਕੇਵਲ ਇੱਕ ਦਾ ਆਸਰਾ ਸੀ ਪਰਮਾਤਮਾ ਦੇ, ਪਹੁੰਚ ਗਏ ਭਾਈ ਉਹਨਾਂ ਨੇ ਸੁਮੇਰ ਪਰਬਤ ਤੇ ਭਾਈ ਸਿੱਧਾਂ ਨੇ ਨਾਲ ਜਾ ਕੇ ਉਹਨਾਂ ਨਾਲ ਵਾਰਤਾਲਾਪ ਕੀਤੀ। ਸਿੱਧ ਗੋਸ਼ਟ ਜੋ ਹੋਈ ਹੈ ਗੁਰਬਾਣੀ ਵਿੱਚ ਵੀ ਆਉਂਦੀ, ਇਹ ਉੱਥੇ ਹੀ ਉਚਾਰਨ ਹੋਈ ਸੀ ਭਾਈ, ਉੱਥੇ ਹੀ ਸਿੱਧ ਗੋਸ਼ਟ ਜੋ ਕੀਤੀ ਸੀ, ਉਹਦਾ ਹੀ ਸਿੱਧ ਗੋਸ਼ਟ ਗੁਰਬਾਣੀ ਜੋ ਆਉਂਦੀ ਹੈ, ਰਾਮਕਲੀ ਰਾਗ ਦੇ ਵਿੱਚ ਸ਼ਬਦ ਆਉਂਦਾ ਹੈ। ਤੇ ਜਦੋਂ ਪੜ੍ਹੋਗੇ ਤੇ ਪਤਾ ਲੱਗੇ ਨਾ ਬਈ ਕਿ ਗੁਰੂ ਨਾਨਕ ਸਾਹਿਬ ਕਿੱਥੇ ਕਿੱਥੇ ਗਏ। ਭਾਵ ਹਮੇਸ਼ਾ ਡਰ ਤੋਂ ਮੁਕਤ ਰਹਿੰਦਾ ਜੋ, ਉਹ ਰੱਬ ਦਾ ਭਗਤ ਹੈ। ਇਹ ਤਾਂ ਬਾਣੀ ਕਹਿੰਦੀ ਹੈ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਕਿ ਜਿਉਣ ਦੀ ਤਾਂ ਆਸ ਹੀ ਛੱਡ ਦੇ ਬਈ, ਜੇ ਮੇਰੇ ਕੋਲੇ ਆਉਣਾ ਵਾ, ਜੇ ਫੇਰ ਵੀ ਇੰਨੀ ਹੈ। ਅੱਛਾ, ਅਸੀਂ ਉਹਨਾਂ ਦੇ ਮਗਰ ਹੱਥ ਜੋੜ ਕੇ ਤੁਰ ਖੜੇ ਹੁੰਦੇ ਆ, ਉਹ ਬਾਬਾ ਤੇਰਾ ਮੌਤ ਤੋਂ ਡਰਦਾ ਫਿਰਦਾ, ਆਈ ਸੀ ਨਾ ਬਿਮਾਰੀ ਪਿੱਛੇ ਜੇ ਕਰੋਨਾ, ਸਾਰੇ ਦਰਵਾਜ਼ੇ ਬੰਦ ਕਰਤੇ, ਬਸ ਪੱਟੀਆਂ ਲਾਤੀਆਂ ਮੂਹਰੇ, ਗੇਟ ਲਾਤੇ ਭਾਈ, ਬਸ ਵੀਡੀਓ ਕਾਨਫਰੰਸ ਤੇ ਉੱਥੇ ਸੰਗਤ ਬੈਠ, ਤੂੰ ਮੇਰਾ ਵੀਡੀਓ ਤੇ ਗੱਲ ਕਰ। ਕਿ ਜਿਹਦੇ ਘਰੋਂ ਖਾਣੀ ਆ, ਜਿਹਤੋਂ ਲੈ ਕੇ ਖਾਣੇ ਹੁੰਦੇ ਆ, ਮੰਗ ਮੰਗ ਭਾਈ ਇਹਨਾਂ ਤੋਂ ਖਾਣੇ ਆ, ਔਰ ਇਹਨਾਂ ਨੇ ਮਿਲਣਾ ਕੋਈ ਨਹੀਂ ਹੈ। ਇਹ ਹੈ ਸਾਧ ਕਿ ਜਿਨ੍ਹਾਂ ਨੂੰ ਤੁਸੀਂ ਪੂਜਦੇ ਫਿਰਦੇ ਹੋ, ਉਹ ਸਿਆਣੇ ਨਹੀਂ, ਮੂਰਖ ਤੁਸੀਂ ਹੋ। ਉਹਨਾਂ ਨੂੰ ਸਿਆਣੇ ਤਾਂ ਤੁਸੀਂ ਬਣਾਇਆ ਹੋਇਆ ਬਈ। ਜੇ ਐਸਾ ਪਖੰਡੀ ਤੁਰੇ ਫਿਰਦਾ, ਕਹਿਣਾ ਜਾਓ ਬਾਬਾ, ਤੈਨੂੰ ਖੁਦ ਮੌਤ ਦਾ ਡਰ ਲੱਗਦਾ, ਸਾਨੂੰ ਮੌਤ ਤੋਂ ਕੱਢੇਗਾ, ਸਾਨੂੰ ਮੌਤ ਤੋਂ ਮੁਕਤ ਕਰਾਏਗਾ। ਤੁਰੇ ਫਿਰਦੇ ਹਾਂ ਅਸੀਂ ਵੀ ਭਾਈ ਕਿ ਬਾਬੇ ਨਾਲ ਚੇਲੇ ਬੜੇ ਆ, ਗਨਮੈਨ ਬੜੇ ਆ ਜੀ, ਬਸ ਮੌਤ ਤੋਂ ਡਰਦਾ ਜੋ ਫਿਰਦਾ ਉਹ ਰੱਬ ਦਾ ਪਿਆਰਾ ਨਹੀਂ ਕਦੇ ਵੀ। ਮੌਤ ਤੋਂ ਡਰਦਾ ਨਹੀਂ ਨਾ ਜੋ, ਜੋ ਸੂਰਮਾ ਕਹਿੰਦੇ ਆ, ਉਹ ਕੇਵਲ ਤੋਂ ਕੇਵਲ ਭਾਵੇਂ ਨਿਹੱਥਾ ਹੋਵੇ, ਕੋਈ ਮਤਲਬ ਨਹੀਂ ਉਹਨੂੰ, ਉਹਨੇ ਆਪਣੀ ਕਲਾ ਦੇ ਰੰਗ ਦਿਖਾਈ ਦੇਣੇ ਹੈ। ਉਹਨੂੰ ਕਿਸੇ ਦਾ ਭੈ ਨਹੀਂ ਹੈ, ਡਰ ਨਹੀਂ ਹੈ। ਉਹ ਨਾ ਤੀਰਾਂ ਤੋਂ ਡਰੇ, ਨਾ ਤਲਵਾਰਾਂ ਤੋਂ ਡਰੇ। ਉਹਦੇ ਇਤਨਾ ਇੱਕ ਜਨੂੰਨ ਹੁੰਦਾ ਹੈ ਕਿ ਮਰ ਗਏ ਮਰ ਗਏ, ਮਾਰ ਦੇ ਭਾਈ, ਤੂੰ ਸਰੀਰ ਖਤਮ ਕਰ ਦੇਗਾ, ਮੇਰੇ ਤਾਂ ਸਰੀਰ ਨਾਲ ਮੋਹ ਹੀ ਨਹੀਂ ਹੈ, ਇਹ ਸਰੀਰ ਨਾਲ ਤਾਂ ਮੇਰਾ ਪਿਆਰ ਹੀ ਨਹੀਂ ਹੈ। ਜਿਹਨੇ ਸੰਸਾਰ ਨਾਲ ਪਿਆਰ ਨਹੀਂ ਕੀਤਾ, ਸਰੀਰ ਨਾਲ ਕਿਉਂ ਕਰੂਗਾ, ਮਿੱਟੀ ਨਾਲ ਕਿਉਂ ਪ੍ਰੇਮ ਕਰੇਗਾ? ਤੇ ਸਰੀਰ ਤਾਂ ਹਰ ਇੱਕ ਦਾ ਬਿਨਸ ਜਾਂਦਾ ਹੈ, ਕੋਈ ਗੱਲ ਨਹੀਂ, ਇਹ ਬਿਨਸ ਜੂਗਾ। ਤੇਰੀ ਹਸਤੀ ਨਹੀਂ ਕਿ ਤੂੰ ਮੇਰੀ ਆਤਮਾ ਨੂੰ ਮਿਟਾ ਸਕੇ। ਆਤਮਾ ਨੂੰ ਕੋਈ ਨਹੀਂ ਮਾਰ ਸਕਦਾ। ਕਿ ਜੋ ਆਤਮਾ ਇਹ ਤਾਂ ਭਾਈ ਇੱਥੋਂ ਨਿਕਲੀ ਗਾਂਹ ਘਰ ਢਾਹ ਦੇ, ਕੋਈ ਗੱਲ ਨਹੀਂ, ਇਹਦੇ 'ਚ ਕਾਹਦਾ ਮਾਣ ਕਰਨਾ? ਇਹ ਰੱਬ ਦੇ ਪਿਆਰ ਦੀ ਨਿਸ਼ਾਨੀ ਹੁੰਦੀ ਹੈ, ਭਜਨ ਬੰਦਗੀ ਕਰਨ ਵਾਲਿਆਂ ਦੀ ਨਿਸ਼ਾਨੀ ਇਹ ਹੁੰਦੀ ਹੈ। ਇਹ ਨਹੀਂ ਹਮੇਸ਼ਾ ਡਰ ਦੇ ਸਾਏ ਤੇ ਥੱਲੇ ਜਿਉਣਾ ਤੇ ਕੌਣਾ ਆਪਣੇ ਆਪ ਨੂੰ ਵੱਡਾ ਮਹੰਤ ਸੰਤ ਕਹਾਉਣਾ। ਅਜਨੇ ਤੁਰੇ ਫਿਰਦੇ ਆ ਨਾ ਗਨਮੈਨ ਲੈ ਕੇ, ਵੱਡੇ ਵੱਡੇ ਹਥਿਆਰ ਚੱਕ ਕੇ, ਕੀ ਕਰੋਗੇ ਭਾਈ? ਜਦੋਂ ਸਾਹਮਣੇ ਅਗਲੇ ਆ ਜਾਂਦੇ ਆ, ਇਹ ਸਾਰਾ ਕੁਛ ਅੰਦਰ ਹੀ ਨਿਕਲਦਾ ਹੁੰਦਾ ਇਹਨਾਂ ਦਾ। ਹੋਇਆ ਸੀ ਨਾ ਇੱਦਾਂ ਹੀ, ਪਏ ਦੇਖਿਆ ਸੀ ਪਿੱਛੇ ਜੀ ਕੀ ਹੋਇਆ ਵਾ। ਭਾਵ ਕਹਿਣ ਦਾ ਕਿ ਭਾਈ ਜੇ ਰੱਬ ਨਾਲ ਪ੍ਰੇਮ ਕਰਨਾ, ਪਹਿਲਾਂ ਤਾਂ ਮੋਹ ਨੂੰ ਤਿਆਗ ਦੇ। ਸੰਸਾਰ ਦਾ ਮੋਹ, ਆਪਣੇ ਸਰੀਰ ਦਾ ਮੋਹ ਜਿੱਦਣ ਤਿਆਗ ਦੇਗਾ, ਉਦਣ ਤੇਰੀ ਇਕਾਗਰਤਾ ਬਣ ਜਾਏਗੀ, ਮਨ ਦੀ ਇਕਾਗਰਤਾ ਬਣ ਜਾਏਗੀ। ਜੇ ਭਾਈ ਮਨ ਦੇ ਵਿੱਚ ਹੈ ਹੀ ਨਹੀਂ ਕੁਛ ਲੈਣ ਵਾਸਤੇ, ਇਹਨੂੰ ਕਿਸੇ ਨਾਲ ਪ੍ਰੇਮ ਹੀ ਨਹੀਂ ਹੈ, ਇਹਨੂੰ ਜਿਸ ਨੂੰ ਆਪਣੇ ਸਰੀਰ ਨਾਲ ਪ੍ਰੇਮ ਨਹੀਂ ਹੈ, ਉਹ ਸੰਸਾਰ ਨਾਲ ਕੀ ਕਰੂਗਾ ਭਾਈ? ਇਹਨੂੰ ਇੱਥੇ ਰਹਿਣ ਦਾ ਕੋਈ ਚਾਅ ਨਹੀਂ ਹੈ ਕਿ ਇੰਨੀ ਕੁ ਧਰਤੀ ਤੇ ਮੈਂ ਰਹਾਂ, ਕੋਈ ਗੱਲ ਨਹੀਂ, ਇੱਥੋਂ ਤੁਰ ਗਏ ਗਾਂਹ ਤੁਰ ਜਾਂਗੇ ਭਾਈ। ਆਤਮਾ ਹਮੇਸ਼ਾ ਅਮਰ ਹੈ। ਹੁਣ ਜਿਹੜੇ ਐਸੀ ਅਵਸਥਾ ਅੰਦਰ ਰੱਖਦੇ ਨੇ ਭਾਈ, ਉਹੀ ਰੱਬ ਦੇ ਨਜ਼ਦੀਕ ਜਾਂਦੇ ਹੈ। ਤੇ ਐਸੀ ਅਵਸਥਾ ਕੇਵਲ ਤੋਂ ਕੇਵਲ ਧਾਰਮਿਕ ਪਹਿਰਾਵਿਆਂ ਦੇ ਨਾਲ ਨਹੀਂ ਮਿਲਦੀ, ਗ੍ਰੰਥਾਂ ਨੂੰ ਸਿਰ ਤੇ ਚੁੱਕ ਕੇ ਨਹੀਂ ਮਿਲਦੀ, ਗ੍ਰੰਥਾਂ ਨੂੰ ਰਟਨ ਕਰਕੇ ਨਹੀਂ ਮਿਲਦੀ, ਮਿਲਦੀ ਹੈ ਮੰਨਣ ਕਰਕੇ। ਜਦੋਂ ਮੰਨੇਗਾ ਭਾਈ, ਤੇਰੀ ਅਵਸਥਾ ਬਣਦੀ ਜਾਊਗੀ, ਤਾਂ ਦੀ ਤਾਂ ਜਾਂਦਾ ਜਾਏਗਾ। ਫਿਰ ਤੇਰੇ ਅੰਦਰ ਜੋ ਅਵਸਥਾ ਜੋ ਬਣੇਗੀ ਨਾ ਭਜਨ ਬੰਦਗੀ ਵਾਲੀ, ਉਹਦਾ ਤਾਂ ਫਿਰ ਇੱਕ ਵੱਖਰਾ ਹੀ ਅੰਦਾਜ਼ ਹੋ ਜਾਂਦਾ, ਵੱਖਰਾ ਹੀ ਰੂਪ, ਵੱਖਰਾ ਹੀ ਰੰਗ ਹੋ ਜਾਂਦਾ ਭਾਈ। ਤੋ ਭਾਈ ਜਿਨ੍ਹਾਂ ਨੇ ਇਸ ਅਵਸਥਾ ਨੂੰ ਪ੍ਰਾਪਤ ਕਰ ਲਿਆ ਭਾਈ, ਉਹ ਤਾਂ ਧੰਨ ਧੰਨ ਯੋਗ ਹੈ, ਵਡਿਆਈ ਦੇ ਪਾਤਰ ਹੈ। ਹਰ ਕੋਈ ਇਹੀ ਸੋਚੋ ਕਿ ਜਿੰਨੇ ਮੈਂ ਬਚਨ ਸਰਵਣ ਕਰਦਾ ਵਾਂ, ਇੰਨੇ ਕੁ ਮੈਂ ਰੋਜ਼ ਦਸ ਵੀ ਸੁਣ ਲਏ, ਇੱਕ ਤਾਂ ਮੰਨਾਂ। ਅਸੀਂ ਤਾਂ ਦਸ ਵੀ ਨਿਤਨੇਮ ਵੀ ਕਰ ਲਈਏ, ਸੁਖਮਨੀ ਕਰ ਲਈਏ, ਮੰਨਣਾ ਫੇਰ ਵੀ ਇੱਕ ਨਹੀਂ। ਬਾਣੀ ਵਾਰ-ਵਾਰ ਕਹਿੰਦੀ ਹੈ, ਸੁਖਮਨੀ ਵਾਰ-ਵਾਰ ਕਹਿੰਦੀ ਹੈ, ਮਨ ਵੇਚੇ ਸਤਿਗੁਰ ਕੇ ਪਾਸ। ਕਿੰਨਿਆਂ ਕੁ ਨੇ ਵੇਚਤਾ ਸੁਖਮਨੀਆਂ ਕਰਾ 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 ਕੇ? ਦੱਸ ਦਿਓ ਭਾਈ ਕਿ ਦੂਜੇ ਤੀਜੇ ਦਿਨ ਕੋਈ ਨਾ ਕੋਈ।